ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲੇ ਤਾਂ ਨਹੀਂ ਹੋਣੇ, ਪਰ ਯਾਦ ਕਰਾ ਦੇਣਾ। ਇੱਕ ਬੰਦਾ ਆਇਆ ਸੀ ਦੁਬਈ ਤੋਂ, ਤੇ ਵੈਸੇ ਲੋਕਾਂ ਨੇ, ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਮੈਂ ਭੇਡ ਚਾਲ ਸ਼ਬਦ ਵਰਤਦਾ ਹੁਣ, ਉਹਨੇ ਐਮਪੀ ਬਣਾਤਾ ਸੀ। ਬਣਾਇਆ ਵੀ ਨਹੀਂ ਸੀ। ਜਿਹੜੇ ਵੱਡੇ ਸਿਰਾਂ ਵਾਲੇ ਉੱਪਰ ਬੈਠੇ ਸੀ, ਉਹ ਕਹਿੰਦੇ ਬਣਾਓ, ਜ਼ਰੂਰੀ ਆ। ਜੇ ਉਹ ਚਾਹੁੰਦੇ ਤਾਂ ਡੀਸੀ ਨੂੰ ਮਾਰਦੇ ਫੋਨ ਵੀ ਕਾਗਜ਼ ਕਰਦੇ ਰੱਦ, ਇਲੈਕਸ਼ਨ ਲੜ ਹੀ ਨਹੀਂ ਸਕਦਾ ਸੀ। ਪਰ ਅਗਲੇ ਚਾਹੁੰਦੇ ਸੀ ਵੀ ਕਿੱਦਾਂ ਖੇਰੂ ਖੇਰੂ ਕਰਨਾ ਹੈ। ਯਾਦ ਕਰਵਾ ਦਿੰਦਾ, ਜਦੋਂ ਆਰਮੀ ਦੇ ਵਿੱਚ ਸਾਡੇ ਬਾਬੇ ਭਰਤੀ ਕੀਤੇ ਗਏ, ਭਾਵੇਂ ਅਤਰ ਸਿੰਘ ਸੀ, ਭਾਵੇਂ ਨਾਨਕਸਰ ਵਾਲਾ ਸਾਧ ਸੀ, ਹੋਰ ਬਹੁਤ ਸੀ, ਚਾਰ ਪੰਜ ਸੀ, ਰੇਰੂ ਵਾਲਾ ਸੀ ਇੱਕ, ਇਹਨੂੰ ਆਰਮੀ 'ਚ ਭਰਤੀ ਕੀਤਾ ਗਿਆ। ਇੱਕ ਰਾੜੇ ਵਾਲਾ ਈਸਰ ਸਿੰਘ ਸੀ। ਕੀ ਕਹਿੰਦੇ ਸੀ? ਕਹਿੰਦੇ ਤੁਹਾਡੀ ਹਾਜ਼ਰੀ ਲੱਗੀ ਜਾਊ, ਤਨਖਾਹ ਤੁਹਾਡੀ ਪਈ ਜਾਣੀ ਹੈ, ਤੁਸੀਂ ਕੌਮ ਨੂੰ ਬੇਵਕੂਫ ਬਣਾਈ ਚੱਲੋ। ਇਹਨਾਂ ਸਾਧਾਂ ਨੇ ਡੇਰੇ ਖੋਲੇ ਤੇ ਕੱਲੇ ਕੱਲੇ ਬੰਦੇ ਨੂੰ ਮਾਲਾ ਫੜਾ ਕੇ ਕਹਿਤਾ ਕਰੀ ਚਲੋ ਵਾਹਿਗੁਰੂ ਵਾਹਿਗੁਰੂ। ਤੇ ਹੋਇਆ ਕੀ ਕਿ ਬਾਬਿਆਂ ਵਿੱਚ ਕਰਾਮਾਤ ਬਹੁਤ ਹੈ, ਸਿਮਰਨ ਦੀ ਸ਼ਕਤੀ ਨਾਲ ਹਾਜ਼ਰੀ ਆਪੇ ਲੱਗ ਜਾਂਦੀ ਹੈ। ਇਦਾਂ ਵੰਡੀਆਂ ਪਵਾਈਆਂ ਸੀ ਉਸ ਵਕਤ। ਇਦਾਂ ਹੀ ਅਗਲੇ ਹੁਣ ਚਾਹੁੰਦੇ ਸੀ ਵੀ ਜਿਹੜਾ ਪੰਥ ਖੇਰੂ ਖੇਰੂ ਹੋਇਆ ਸੀ ਨਾ ਸਰਸਾ ਨਦੀ ਦੇ ਕਿਨਾਰੇ ਤੇ, ਉਹ ਤਾਂ ਕੁਝ ਵੀ ਨਹੀਂ ਸੀ, ਵੀ ਹੁਣ ਕਰਕੇ ਦਿਖਾਵਾਂਗੇ ਅਸੀਂ। ਤੇ ਇਹ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ। ਚਲੋ ਇਹ ਤਾਂ ਭੂਮਿਕਾ ਸੀ। ਮੈਂ ਜਿਹੜੀ ਗੱਲ ਕਰਨ ਲੱਗਾ, ਜਿਹੜਾ ਦੁਬਈ ਤੋਂ ਆਉਣ ਵਾਲਾ ਸੀ ਉਹਨੇ ਕੀ ਲੋਲੀਪੌਪ ਦਿੱਤਾ? ਨਸ਼ੇ ਛਡਾਵਾਂਗੇ, ਅੰਮ੍ਰਿਤ ਛਕਾਵਾਂਗੇ, ਪੰਜਾਬ ਨੂੰ ਬਚਾਵਾਂਗੇ, ਖਾਲਿਸਤਾਨ ਬਣਾਵਾਂਗੇ। ਇਹ ਵੱਡੇ ਵੱਡੇ ਡਾਇਲੌਗ ਸੀ। ਤੇ ਲਿਖਣ ਵਾਲੇ ਕੌਣ ਸੀ? ਰਾਈਟਰ ਸਾਹਿਬ ਉਹ ਸਾਹਮਣੇ ਆਏ ਨਹੀਂ ਸੀ, ਪਰ ਮੈਂ ਦੱਸਤਾ ਸੀ। ਤੇ ਹੁਣ ਜਿਹੜੀ ਤਾਜ਼ਾ ਅਪਡੇਟ ਹੈਗੀ ਆ ਉਹ ਕੀ ਹੈ? ਜਿਹੜੇ ਕਹਿੰਦੇ ਸੀ ਨਾ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਕਿ ਬਾਬਾ ਅੰਮ੍ਰਿਤਪਾਲ ਸਿਆਂ ਤੇਰੇ ਪਿੱਛੇ ਸ਼ਹੀਦੀਆਂ ਦੇ ਦਿਆਂਗੇ, ਉਹ ਦੋ ਚਾਰ ਲਗਾੜੇ ਹੋਰ ਨੇ ਜਿਹੜੇ ਇੱਥੇ ਤਪੇ ਆ, ਸੌਰੀ ਬਠਿੰਡੇ ਜੇਲ੍ਹ ਵਿੱਚ ਬੈਠੇ ਆ, ਤੇ ਉਹਨਾਂ ਨੇ ਬਿਆਨ ਦੇ ਦਿੱਤੇ। ਕਹਿੰਦੇ ਅੰਮ੍ਰਿਤਪਾਲ, ਮੈਂ ਅੰਮ੍ਰਿਤਪਾਲ ਸ਼ਬਦ ਨਹੀਂ ਵਰਤ ਸਕਦਾ, ਮੈਂ ਤਾਂ ਮੂਤਪਾਲ ਵਰਤਦਾ ਹੁੰਦਾ। ਕਹਿੰਦੇ ਜੇਲ੍ਹ ਵਿੱਚ ਨਸ਼ੇ ਦਾ ਟੀਕਾ ਲਾ ਰਿਹਾ ਖੁਦ ਖੁਦ। ਹੁਣ ਇਹ ਮੇਰੀ ਗੱਲ ਤੇ ਯਕੀਨ ਕਰੋ ਨਾ ਕਰੋ, ਸਾਨੂੰ ਕੋਈ ਮਤਲਬ ਨਹੀਂ। ਇਹੀ ਕਹਿਣਾ ਵੀ ਇਹ ਝੂਠ ਬੋਲਦਾ, ਝੂਠ ਹੀ ਸਹੀ, ਪਰ ਜਿਨ੍ਹਾਂ ਬੰਦਿਆਂ ਨੇ ਬਿਆਨ ਦਰਜ ਕਰਵਾਏ ਨੇ ਉਹ ਇਹਦੇ ਸਾਥੀ ਨੇ।
ਔਰ ਜੇ ਸਭ ਤੋਂ ਵੱਡੀ ਉਦਾਹਰਨ ਤੁਸੀਂ ਲੈਣੀ ਹੋਵੇ ਤਾਂ ਉਹਦੇ ਘਰ ਚੋਂ ਲੈ ਲਓ। ਉਹਦਾ ਵੱਡਾ ਭਰਾ ਕੌਣ ਹੈ? ਮੈਂ ਤਾਂ ਪ੍ਰਿਥੀ ਚੰਦ ਕਹਿੰਦਾ ਹੁੰਦਾ, ਪ੍ਰਿਥੀ ਚੰਦ ਦੀ ਔਲਾਦ। ਤੇ ਜਦੋਂ ਉਹਨੂੰ ਗੱਡੀ ਦੇ ਵਿੱਚ ਨਸ਼ਾ ਕਰਦੇ ਨੂੰ ਫੜਿਆ ਗਿਆ ਤੇ ਉਹਦਾ ਪਿਓ ਕਮਲ ਮਾਰਦਾ ਸੀ, ਇਹ ਆਈ ਨਾਲ ਆਈ ਇਹ ਨਾਲ ਬਣੀ ਹੋਈ ਹੈ ਜੀ, ਸਾਰਾ ਕੁਛ ਇਦਾਂ ਕਿਹਾ ਸੀ, ਪਰ ਨਹੀਂ, ਉਹ ਸਬੂਤ ਸੀਗੇ। ਤੇ ਹੁਣ ਕੀ ਹੋਇਆ? ਹੁਣ ਜਿਹੜਾ ਨਸ਼ੇ ਛੁਡਾਉਣ ਵਾਲਾ ਸੀ ਖੁਦ ਨਸ਼ੇ ਦਾ ਟੀਕਾ ਜੇਲ੍ਹ ਵਿੱਚ ਲਾ ਰਿਹਾ। ਇਹ ਹੁਣ ਨਹੀਂ ਲਾਉਂਦਾ, ਇਹ ਉਦੋਂ ਵੀ ਲਾਉਂਦਾ ਸੀ। ਜਦੋਂ ਤੁਸੀਂ ਪੁਲਿਸ ਨੇ ਪਰਮਿਸ਼ਨ ਲਈ ਕਿ ਅਸੀਂ ਟਿੰਡਰ ਐਪ ਖੋਲ੍ਹਣੀ ਹੈ, ਡੇਟਿੰਗ ਐਪ ਖੋਲ੍ਹਣੀ ਹੈ, ਉਹਦੇ ਵਿੱਚ ਵੀ ਚੈਟਾਂ ਜਿਹੜੀਆਂ ਸੀ ਉਹ ਇਹੀ ਸੀ। ਕਿਸੇ ਇੰਗਲੈਂਡ ਦੀ ਕੁੜੀ ਨੂੰ ਕਹਿ ਰਿਹਾ ਸੈਕਸ਼ੂਅਲ, ਮੈਂ ਉਸ ਪਾਸੇ ਨਾ ਜਾਵਾਂ, ਸੰਬੰਧ ਬਣਾਉਣ ਦੀ ਗੱਲ ਕਰਦਾ, ਕਹਿੰਦਾ ਇਹ ਟੀਕੇ ਦੇ ਨਾਲ ਉੱਥੇ ਟਾਈਮਿੰਗ ਦੀ ਗੱਲ ਕਰਦਾ, ਸਟੈਮਿਨਾ ਦੀ ਗੱਲ ਕਰਦਾ, ਇਹ ਸਾਡੇ ਪੰਥਕ ਆਗੂ ਨੇ। ਇਹ ਕੋਈ ਮੇਰੇ ਕਹਿਣ ਦੀ ਗੱਲ ਤਾਂ ਹੈ ਨਹੀਂ। ਉਹਦਾ ਪਿਓ ਅੰਮ੍ਰਿਤਪਾਲ ਦਾ ਤਰਸੇਮਾ ਪਾਪਾ ਖੁਦ ਮੰਨ ਗਿਆ, ਕਹਿੰਦਾ ਮੇਰੀ ਵੀ ਗੱਲ ਹੋਈ ਹੈ। ਉਹਦੀ ਮਾਂ ਮੰਨ ਗਈ। ਜਦੋਂ ਪੈਸੇ ਲੈਣ ਦੀ ਗੱਲਬਾਤ ਚੱਲਦੀ ਹੈ ਨਾ, ਉਸੇ ਐਪ ਦੇ ਵਿੱਚ ਚੈਟ ਪਈ ਆ। ਹੁਣ ਕਿਵੇਂ ਮੁੱਕਰਾਂਗੇ? ਮਤਲਬ ਇਹ ਨਸ਼ੇੜੀ ਦੁਬਈ ਤੋਂ ਹੀ ਨਸ਼ਾ ਕਰਦਾ ਸੀ, ਲੋਕਾਂ ਨੂੰ ਬੇਵਕੂਫ ਬਣਾਇਆ। ਮੇਰੇ ਅੰਦਾਜ਼ੇ ਕੀ ਹੁੰਦੇ ਸੀ, ਜਦੋਂ ਜਿਹੜਾ ਦਲਜੀਤ ਕਲਸੀ ਸੀ ਨਾ, ਜਿਹਨੇ ਪੰਜਾਬੀ ਫਿਲਮਾਂ ਬਣਾਈਆਂ ਸੀ, ਚਾਰ ਪੰਜ ਫਿਲਮਾਂ ਉਹਦੀਆਂ ਵਧੀਆ ਚੱਲੀਆਂ ਸੀ, ਤੇ ਉਸ ਬੰਦੇ ਨੇ ਜਦੋਂ ਇੱਕ ਪ੍ਰੋਡਿਊਸਰ ਬਣ ਕੇ ਪੈਸੇ ਇਕੱਠੇ ਕਰਨ ਦੀ ਗੱਲ ਕੀਤੀ, ਮੇਰੇ ਅੰਦਾਜ਼ੇ ਉਦੋਂ ਲੱਗਣੇ ਸ਼ੁਰੂ ਹੋ ਗਏ ਸੀ ਵੀ ਹੁਣ ਇਹ ਗੇਮ ਪਾਉਣਗੇ। ਤੇ ਉਹ ਗੇਮ ਐਡੀ ਵੱਡੀ ਪਈ, ਘੱਟੋ ਘੱਟ ਪੰਜ ਸੌ ਕਰੋੜ ਰੁਪਈਆ ਇਕੱਠਾ ਹੋਇਆ ਉਸ ਵਕਤ। ਜੇ ਅੱਜ ਈਡੀ ਵਰਗੀ ਏਜੰਸੀ ਰੇਡ ਮਾਰੇ ਅੰਮ੍ਰਿਤਪਾਲ ਦੇ ਭਾਪੇ ਤੇ, ਤਾਂ ਪੰਜਾਹ ਸੱਠ ਕਰੋੜ ਰੁਪਈਆ ਬੜਾ ਸੌਖੇ ਤਰੀਕੇ ਦੇ ਨਾਲ ਉਹ ਤੋਂ ਫੜਿਆ ਜਾ ਸਕਦਾ। ਕਿੱਥੇ ਕਿੱਥੇ ਉਹਨਾਂ ਨੇ ਖਰਚੇ ਕੀਤੇ ਆ, ਇਹ ਸਭ ਪਤਾ ਸੀ। ਚਲੋ ਇਹ ਰੋਲਕ ਝੋਲਾ ਪਹਿਲਾਂ ਮੈਂ ਬਹੁਤ ਵਾਰੀ ਦੱਸਿਆ, ਮੀਡੀਆ ਦੱਸੀ ਜਾਂਦਾ, ਪਰ ਮੈਂ ਜਿਹੜੀ ਅੱਜ ਗੱਲ ਕੀਤੀ ਹੈ, ਜਿਹੜੀ ਤਾਜ਼ਾ ਅਪਡੇਟ ਹੈ, ਮੈਂ ਗੱਲ ਇਹ ਸਵੇਰੇ ਕਰਨਾ ਚਾਹੁੰਦਾ ਸੀ, ਰਾਤ ਦੀ ਮੇਰੇ ਕੋਲ ਇਹ ਖਬਰ ਪਹੁੰਚੀ ਹੋਈ ਹੈ। ਮੈਂ ਚਾਹੁੰਦਾ ਸੀ ਮੀਡੀਆ ਦੇ ਵਿੱਚ ਥੋੜ੍ਹਾ ਬਹੁਤਾ ਤਸੱਲੀ ਮੱਚੇ ਵੀ ਕਿਆਸ ਰਾਈਆਂ ਕੀ ਚੱਲਦੀਆਂ ਨੇ, ਪਰ ਮੈਂ ਹਟ ਕੇ ਗੱਲ ਕਰਦਾ। ਮੈਂ ਸਿਰਫ ਇੱਕੋ ਹੀ ਗੱਲ ਕਰਨੀ ਹੈ ਵੀ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਪੰਥਕ ਹਾਂ, ਅਸੀਂ ਕੌਮ ਦੀ ਗੱਲ ਕਰਨੀ ਆ, ਅਸੀਂ ਨਸ਼ੇ ਛਡਾਉਣੇ ਆ, ਅਸੀਂ ਅੰਮ੍ਰਿਤ ਛਕਾਉਣਾ, ਅਸੀਂ ਖਾਲਿਸਤਾਨ ਬਣਾਉਣਾ, ਉਹਨਾਂ ਵਿੱਚੋਂ ਇੱਕ ਵੀ ਸਟੇਟਮੈਂਟ ਦਿਖਾਓ ਵੀ ਜਿੱਥੇ ਅੰਮ੍ਰਿਤਪਾਲ ਦਾ ਪਰਿਵਾਰ ਖੜਾ ਹੋਵੇ, ਅੰਮ੍ਰਿਤਪਾਲ ਖੁਦ ਸਟੈਂਡ ਕਰਦਾ ਹੋਵੇ, ਇੱਕ ਵੀ ਦੱਸੋ।
ਹੁਣ ਪਤਾ ਕੀ ਕਹਿਣਾ? ਨਹੀਂ ਜੀ, ਉਹ ਅਸਮ ਦੇ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਆ ਤੇ ਹਕੂਮਤ ਧੱਕਾ ਕਰਦੀ ਆ, ਉਹ ਬੇਹੋਸ਼ੀ ਦਾ ਟੀਕਾ ਲਾ ਕੇ ਇੰਜੈਕਸ਼ਨ ਲਾ ਦਿੰਦੀ ਆ ਨਸ਼ੇ ਦਾ। ਹੁਣ ਇਦਾਂ ਕਹਿਣਾ ਤੁਸੀਂ ਕਹੀ ਚੱਲੋ, ਕਹਿਣ ਨੂੰ ਕੀ ਆ। ਪਰ ਜਿਹੜਾ ਉਹਦਾ ਭਰਾ ਇੱਥੇ ਫੜਿਆ ਜਾਂਦਾ, ਉੱਥੇ ਬੀਜੇਪੀ ਟੀਕਾ ਲਾਉਂਦੀ ਆ, ਉੱਥੇ ਪੁਲਿਸ ਟੀਕਾ ਲਾਉਂਦੀ ਆ, ਕੋਈ ਡਾਕਟਰ ਟੀਕਾ ਲਾਉਂਦਾ? ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਪਹਿਲਾਂ ਦੁਬਈ ਤੋਂ ਜਿਹੜੇ ਟਰੱਕ ਡਰਾਈਵਰਾਂ ਦੇ ਇਹਨਾਂ ਨੇ ਪੈਸੇ ਮਾਰੇ ਸੀ ਨਾ, ਉਹਨਾਂ ਨੇ ਬਹੁਤ ਕੁਝ ਪਹਿਲਾਂ ਦੱਸਤਾ ਸੀ। ਕਹਿੰਦੇ ਇਹ ਪਰਿਵਾਰ ਭੁੱਖ ਨੰਗ ਦੇ ਨਾਲ ਘੁਲਦਾ ਸੀ, ਇਹ ਗੇਮ ਬਣਾਈ ਸੀ ਵੀ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਵੇ। ਮਸਲਾ ਆ ਸੀਗਾ। ਤੇ ਹੁਣ ਜਿਹੜਾ ਟੀਸੀ ਦਾ ਬੇਰ ਹੁੰਦਾ ਨਾ, ਜਿਹੜੇ ਬੁੱਧੀਜੀਵੀ ਲੋਕ ਕਹਿੰਦੇ ਆ, ਅਗਲਿਆਂ ਨੇ ਉਹ ਲਾਹਿਆ। ਮਤਲਬ ਜਿਹੜਾ ਕਹਿੰਦਾ ਸੀ ਮੈਂ ਪੰਥਕ ਹਾਂ, ਮੈਂ ਪੰਥ ਦੀ ਗੱਲ ਕਰਨੀ ਆ, ਮੈਂ ਪੰਜਾਬ ਨੂੰ ਆਜ਼ਾਦ ਕਰਾਉਣਾ ਤੇ ਸਾਨੂੰ ਪਾਤਸ਼ਾਹੀ ਦਾ ਦਾਅਵਾ ਐਡੇ ਐਡੇ ਡਾਇਲੌਗ ਬੋਲਦਾ ਸੀ ਨਾ, ਉਹ ਬੰਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਟੀਕਾ ਖੁਦ ਲਾ ਰਿਹਾ। ਹੁਣ ਭੇਡਾਂ ਨੂੰ ਬੇਨਤੀ ਆ ਵੀ ਮੈਨੂੰ ਤਾਂ ਗਾਲਾਂ ਕੱਢਣ ਵਾਸਤੇ ਕੋਈ ਚੱਕਰ ਨਹੀਂ, ਟਾਈਮ ਵਾਧੂ ਹੁੰਦਾ, ਅਸੀਂ ਕਿਤੇ ਕਮੈਂਟ ਬਾਕਸ ਬੰਦ ਨਹੀਂ ਕੀਤਾ, ਕੱਢਿਆ ਕਰੋ ਜੀ ਸਦਕੇ, ਜਿੰਨੀਆਂ ਮਰਜ਼ੀ ਕੱਢੋ। ਪਰ ਕੀ ਜਿਹੜਾ ਟੀਕਾ ਲਾ ਰਿਹਾ ਨਸ਼ੇ ਦਾ, ਉਹ ਆਪ ਹੀ ਲਾ ਰਿਹਾ ਕਿ ਏ ਆਈ ਨਾਲ ਲੱਗ ਜਾਂਦਾ? ਕਹਿਣਾ ਇਹੀ ਹੁੰਦਾ ਵੀ ਏ ਆਈ ਇੱਕ ਸੌਫਟਵੇਅਰ ਹੈਗਾ ਜੀ, ਉਹਦੇ ਨਾਲ ਟੀਕਾ ਲੱਗ ਜਾਂਦਾ ਤੇ ਉਹ ਅੰਮ੍ਰਿਤਪਾਲ ਜਿਹੜਾ ਨਸ਼ੇੜੀ ਕਮਲ ਮਾਰੀ ਜਾਂਦਾ। ਇੱਦਾਂ ਹੀ ਕਹਿਣਾ ਤੁਸੀਂ, ਪਰ ਸਾਹਮਣੇ ਆ ਗਿਆ ਸਭ ਕੁਛ। ਅੱਛਾ, ਹੁਣ ਇੱਥੇ ਉਹਦੀ ਮਾਂ ਦੀ ਐਂਟਰੀ ਜ਼ਰੂਰ ਕਰਾ ਦਈਏ। ਉਹ ਕਹਿੰਦੀ ਮੇਰੇ ਪੁੱਤ ਨੇ ਕਦੋਂ ਕਿਹਾ ਸੀ ਵੀ ਮੈਂ ਖਾਲਿਸਤਾਨੀ ਆ? ਹੁਣ ਤਾਂ ਉਹਨੇ ਸਹੁੰ ਵੀ ਚੁੱਕ ਲਈ ਜੇ, ਜਿੱਦਾਂ ਉਹ ਕਰਨ ਡਿਆ ਵਾ ਉਦਾਂ ਅਸੀਂ ਕਰਨ ਡਏ ਵਾ, ਇਦਾਂ ਕਹਿ ਦੇਣਾ ਉਹਨੇ। ਤੇ ਹੁਣ ਇਹਦੀ ਮਾਂ ਦੀ ਜਾ ਕੇ ਇੰਟਰਵਿਊ ਕਰ ਲਿਓ। ਆ ਬਥੇਰੇ ਜਿਹੜੇ ਉਂਗਲਾਂ ਜਿਹੀਆਂ ਮਾਰ ਮਾਰ ਕੇ ਕਰਦੇ ਹੁੰਦੇ ਆ, ਕਿੱਦਾਂ ਮਾਤਾ ਜੀ ਫਿਰ ਕੌਮ ਦਾ ਕੀ ਬਣੂ? ਕੌਮ ਦਾ ਕੀ ਬਣਨਾ? ਪਹਿਲਾਂ ਨਹੀਂ ਕੌਮ ਦਾ ਕੁਛ ਵਿਗੜਿਆ ਤੇ ਤੁਸੀਂ ਕੌਮ ਦਾ ਕੁਛ ਸਵਾਰ ਨਹੀਂ ਸਕਦੇ। ਪਰ ਜਿਹੜਾ ਤੁਹਾਡਾ ਢੋਂਗ ਸੀ, ਜਿਹੜਾ ਮਖੌਟਾ ਸੀ, ਉਹ ਹੌਲੀ ਹੌਲੀ ਲਹਿ ਚੱਲਿਆ। ਮੈਂ ਐਵੇਂ ਨਹੀਂ ਬੋਲ ਰਿਹਾ ਸੀ। ਇੱਕ ਬੇਨਤੀ ਹੋਰ ਕਰਨ ਲੱਗਾ, ਮੈਨੂੰ ਗੱਲ ਚੇਤੇ ਆ ਗਈ। ਜਿਹੜੇ ਬੰਦੇ ਨਾ ਧੌਣ ਵਿੱਚ ਕਿੱਲਾ ਰੱਖਦੇ ਆ ਵੀ ਸਾਡੇ ਭਾਈ ਸਾਹਿਬ ਨੂੰ ਕਿਰਦਾਰ ਕੁਸ਼ੀ ਕਰਨ ਵਾਸਤੇ ਇਹ ਟ੍ਰੈਂਡ ਚਲਾਇਆ ਜਾ ਰਿਹਾ ਹੈ, ਸਾਡੇ ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਟਾਈਮ ਮਿਲਿਆ ਨਾ, ਭਾਈ ਸਾਹਿਬ ਨਾਲ ਜਾ ਕੇ ਮੁਲਾਕਾਤ ਕਰਕੇ ਆਇਓ, ਵੀ ਉਹੀ ਭਾਈ ਸਾਹਿਬ ਹੈ ਜਿਹੜਾ ਕਹਿੰਦਾ ਸੀ ਡੀਐਸਪੀ ਨੂੰ ਅੱਖ 'ਚ ਅੱਖ ਪਾ ਕੇ ਗੱਲ ਕਰ, ਤੜ ਚੈੱਕ ਕਰ, ਉਹੀ ਹੈ ਨਾ। ਹੁਣ ਅਗਲੇ ਨੇ ਨਾ ਬਿੱਲੀ ਦੇ ਗਲ ਵਿੱਚ ਪਟਾ ਪਾ ਕੇ ਹੱਥ ਵਿੱਚ ਇੱਕ ਸਲੇਟ ਫੜਾਈ ਹੈ ਤੇ ਇੱਕ ਸਲੇਟੀ ਫੜਾਈ ਹੈ, ਕਹਿੰਦੇ ਲਿਖ ਊੜਾ। ਨਹੀਂ ਨਹੀਂ ਨਹੀਂ, ਊੜਾ ਊਠ। ਕਹਿੰਦੇ ਸੀ ਨਾ ਪੰਜਾਬੀ ਭਾਸ਼ਾ। ਅਗਲੇ ਹੁਣ ਪੰਜਾਬੀ ਤੋਂ ਹਿੰਦੀ ਬਣਾ ਰਹੇ ਨੇ ਤੇ ਹਿੰਦੀ ਤੋਂ ਪਤਾ ਨਹੀਂ ਤਾਮਿਲ, ਤੇਲਗੂ ਕੀ ਬਣਾਉਣਗੇ। ਤੇ ਹੋ ਸਕਦਾ ਅਗਲੇ ਕਹਿਣ ਵੀ ਹਿੰਦੂ ਰਾਸ਼ਟਰ ਦੀ ਗੱਲ ਕਰ, ਫਿਰ ਕੀ ਕਰੋਗੇ ਤੁਸੀਂ? ਕਹਿੰਦੇ ਤਾਂ ਹੈਗੇ ਹੋ ਵੀ ਬੀਜੇਪੀ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀ ਹੈ, ਅਗਲੇ ਪੜ੍ਹਾਉਂਦੇ ਹੋਣਗੇ ਵੀ ਨਹੀਂ, ਖਾਲਿਸਤਾਨ ਨਹੀਂ, ਹਿੰਦੂ ਰਾਸ਼ਟਰ ਬਣਾਉਣਾ, ਫਿਰ ਕੀ ਕਰੋਗੇ? ਅਗਲੇ ਪੜ੍ਹਾ ਕੇ ਤੋਰਨਗੇ ਚੰਗੀ ਤਰ੍ਹਾਂ। ਗੁਰਬਾਣੀ ਦੇ ਵਿੱਚ ਨਾ ਇੱਕ ਹਿਰਨ ਦੀ ਗੱਲ ਕੀਤੀ ਹੈ ਗੁਰੂ ਪਾਤਸ਼ਾਹ ਨੇ, ਕਹਿੰਦੇ ਜਦੋਂ ਨਾ ਬਹੁਤੇ ਹਿਰਨਾਂ ਨੂੰ ਜੰਗਲ ਵਿੱਚੋਂ ਬਾਹਰ ਕੱਢਣਾ ਹੋਵੇ, ਇੱਕ ਹਿਰਨ ਨੂੰ ਸ਼ਿਕਾਰੀ ਜਿਹੜਾ ਉਹ ਫੜ ਲੈਂਦਾ, ਉਹਨੂੰ ਗਜਾ ਦਿੰਦਾ, ਉਹਨੂੰ ਪੜ੍ਹਾ ਦਿੰਦਾ, ਫਿਰ ਉਹਨੂੰ ਜੰਗਲ ਵਿੱਚ ਛੱਡ ਦਿੰਦਾ। ਫਿਰ ਜਿਹੜਾ ਗਜਾਇਆ ਹੋਇਆ ਹਿਰਨ ਹੁੰਦਾ ਨਾ, ਉਹ ਦੂਜੇ ਹਿਰਨਾਂ ਨੂੰ ਬਾਹਰ ਲੈ ਆਉਂਦਾ ਤੇ ਕਈ ਸ਼ਿਕਾਰੀ ਬੈਠੇ ਹੁੰਦੇ ਨੇ ਨਿਸ਼ਾਨਾ ਬੰਨ੍ਹ ਕੇ, ਪਤਾ ਨਹੀਂ ਕਿੰਨਿਆਂ ਕੁ ਦਾ ਸ਼ਿਕਾਰ ਹੋ ਜਾਂਦਾ। ਇਹ ਉਹ ਹਿਰਨ ਨੇ ਜਿਹੜੇ ਪੜ੍ਹਾ ਕੇ ਗਜਾ ਕੇ ਵਿੱਚ ਭੇਜੇ ਜਾਂਦੇ ਨੇ ਤੇ ਸਾਡੇ ਵਰਗਿਆਂ ਦੇ ਪਤਾ ਨਹੀਂ ਕਿੰਨਿਆਂ ਕੁ ਦੇ ਚੱਡੇ ਪੜਵਾਏ ਨੇ, ਕਿੰਨਿਆਂ ਕੁ ਦੇ ਪੜਵਾਉਣਗੇ। ਹਜ਼ਾਰਾਂ ਦੇ ਪਰਚੇ ਹੋ ਗਏ। ਸ਼ਰਮ ਕਰ ਲਓ ਮਾੜੀ ਮੋਟੀ, ਅੱਖਾਂ ਬੰਦ ਕਰਕੇ ਯਕੀਨ ਨਾ ਕਰਿਆ ਕਰੋ। ਪਹਿਲਾਂ ਬਥੇਰੇ ਆਏ ਨੇ, ਹੁਣ ਬਥੇਰੇ ਆਉਣਗੇ। ਤੇ ਪਰ ਤੁਹਾਡਾ ਸੂਰਮਾ ਡਿਬਰੂਗੜ੍ਹ ਵਾਲਾ ਮੂਤਪਾਲ ਨਸ਼ੇੜੀ ਆ। ਦਿਓ ਜਵਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।